ਬੱਚਾ ਤੁਰਦਾ ਹੈ, ਡਿੱਗਦਾ ਹੈ, ਪਰ ਜਦੋਂ ਉਹਦੀ ਮਾਂ ਹੁੰਦੀ ਹੈ, ਮਾਂ ਵੱਲ ਵੇਖ ਕੇ ਉੱਠ ਕੇ ਤੁਰਦਾ ਹੈ ਕਿ ਕੋਈ ਗੱਲ ਨਹੀਂ, ਮਾਂ ਹੈ, ਜੇ ਮੈਂ ਗਿਰਿਆ ਤਾਂ ਉਹਨੇ ਮੈਨੂੰ ਚੁੱਕ ਹੀ ਲੈਣਾ। ਉਹ ਸਿਰਫ ਬੱਚੇ ਨੂੰ ਇੱਕ ਆਸ ਹੈ। ਉਹ ਪਹਿਲਾ ਕਦਮ ਜਦੋਂ ਚੱਲਦਾ ਹੈ, ਮਾਂ ਦਾ ਹੱਥ ਫੜ ਕੇ ਚੱਲਦਾ, ਫਿਰ ਜਦੋਂ ਉਹਦੀ ਮਾਂ ਸਾਹਮਣੇ ਬੈਠਦੀ ਹੈ, ਉਹਨੂੰ ਧੀਰੇ ਧੀਰੇ ਵੇਖ ਕੇ ਉਹ ਚੱਲਣਾ ਸਿੱਖ ਜਾਂਦਾ ਹੈ ਔਰ ਮਾਂ ਵੱਲ ਭੱਜ ਭੱਜ ਕੇ ਜਾਂਦਾ। ਮਾਂ ਥੋੜ੍ਹੀ ਅੱਗੇ ਜਾ ਕੇ ਬੈਠ ਜਾਂਦੀ, ਫਿਰ ਬੱਚੇ ਨੂੰ ਇਸ਼ਾਰਾ ਕਰਦੀ, ਤੂੰ ਆ ਬੇਟਾ ਮੇਰੇ ਵੱਲ ਆ, ਔਰ ਬੱਚਾ ਉੱਠ ਕੇ ਭੱਜਦਾ। ਸਿਰਫ ਉਹਨੂੰ ਭਰੋਸਾ ਹੈ ਕਿ ਮੇਰੀ ਬਾਂਹ ਫੜ ਲੈਣੀ ਹੈ, ਮੇਰੀ ਉਂਗਲ ਫੜ ਲੈਣੀ ਹੈ। ਇਸੇ ਤਰ੍ਹਾਂ ਹੀ ਪਰਮਾਰਥ ਵਿੱਚ, ਅਧਿਆਤਮ ਵਿੱਚ ਇਹ ਸਾਡਾ ਪਹਿਲਾ ਕਦਮ ਹੈ ਔਰ ਗੁਰੂ ਸ਼ਬਦ ਨੇ ਸਾਡੀ ਬਾਂਹ ਜਿਹੜੀ ਉਹ ਫੜ ਲੈਣੀ ਹੈ। ਅਸੀਂ ਚੱਲਾਂਗੇ, ਉੱਠਾਂਗੇ, ਫਿਰ ਗਿਰਾਂਗੇ, ਅਸੀਂ ਫਿਰ ਚੱਲਣ ਦੀ ਕੋਸ਼ਿਸ਼ ਕਰਾਂਗੇ, ਉੱਠਾਂਗੇ, ਫਿਰ ਗਿਰਾਂਗੇ, ਪਰ ਉਹ ਸਤਿਗੁਰੂ ਪਿਆਰਾ ਸਾਨੂੰ ਫਿਰ ਚੁੱਕ ਲਏਗਾ, ਫਿਰ ਸਾਡੀ ਬਾਂਹ ਫੜ ਲਏਗਾ, ਫਿਰ ਸਾਡਾ ਸਹਾਰਾ ਬਣੇਗਾ। ਉਹ ਇੱਕ ਮਾਂ ਦੀ ਤਰ੍ਹਾਂ, ਇੱਕ ਪਿਤਾ ਦੀ ਤਰ੍ਹਾਂ, ਇੱਕ ਗੁਰੂ ਦੀ ਤਰ੍ਹਾਂ, ਇੱਕ ਸਹਾਰੇ ਦੀ ਤਰ੍ਹਾਂ, ਤੇ ਸਾਰਾ ਸਭ ਤੋਂ ਵੱਡਾ ਸਹਾਰਾ ਉਹੀ ਹੈ।